ਇਸ ਤੀਸਰੀ ਪੌੜੀ ਦੇ ਉਚਾਰਨ ਨਾਲ ਸੱਤੇ ਤੇ ਬਲਵੰਡ ਦੇ ਪੈਰਾਂ ਨੂੰ ਆਰਾਮ ਆ ਗਿਆ। ਪੈਰਾਂ ਦੇ ਹੇਠਲੇ ਤੇ ਉੱਪਰ ਦੇ ਸਾਰੇ ਰੋਗ ਮਿਟ ਗਏ। ਜ਼ਖਮ ਸੁੱਕ ਕੇ ਪੈਰ ਤਨ ਦਾ ਭਾਰ ਚੁੱਕਣ ਯੋਗ ਹੋ ਗਏ। ਇਹ ਦੇਖ ਕੇ ਤੇ ਅਨੁਭਵ ਕਰਕੇ ਕਿ ਪੈਰ ਰਾਜ਼ੀ ਹੋ ਗਏ ਹਨ, ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਹੋਰਿਓ ਗੰਗ ਵਹਾਈਐ ਦੁਨਿਆਈ ਆਖੈ ਕਿਕਿਓਨ, ਨਾਨਕ ਈਸਰ ਜਗਨਨਾਥ ਉਛਹਦੀ ਵੈਨ ਵਿੜਕਿਓਨ। ਨਾਨਕ ਈਸਰ ਜਗਨਾਥ ਉਛਹਦੀ ਵੈਨ ਵਿੜਕਿਓਨ। ਮਾਧਾਣਾ ਪਰਬਤ ਕਰ ਨੇਤਰ ਬਾਸਕ ਸ਼ਬਦ ਰਿੜਕਿਓਨ। ਚੌਦਾਂ ਰਤਨ ਨਿਕਾਲਿਅਨ ਕਰ ਆਵਾ ਗੌਣ ਚਿਲਕਿਓਨ। ਕੁਦਰਤ ਇਹ ਵੇਖਾਲਿਅਨ ਜਿਨ ਐਵਡ ਪਿੜ ਠਿੜਕਿਓਨ। ਲਹਿਣੇ ਤਰਿਓਨ ਛਤਰ ਸਿਰ ਅਸਮਾਨ ਕਿਆੜਾ ਛਿਕਿਓਨ। ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮਿਕਿਓਨ। ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਵਿਕਿਓਨ। ਜਾਂ ਸੁਧੋ ਸੋ ਤਾਂ ਲਹਿਣਾ ਟਿਕਿਓਸ। ਇਸ ਦਾ ਪਰਮਾਰਥ ਭਾਈ ਸੱਤਾ ਜੀ ਆਖਦੇ ਹਨ, ਲੋਕਾਂ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਲਟੀ ਗੱਲ ਕੀਤੀ, ਗੰਗਾ ਉਲਟੀ ਚਲਾਈ, ਜੋ ਗੁਰੂ ਹੋ ਕੇ ਚੇਲੇ ਦੀ ਪੈਰੀਂ ਪੈ ਗਿਆ। ਚੇਲੇ ਨੂੰ ਗੁਰੂ ਨਮਸਕਾਰ ਨਹੀਂ ਸਨ ਕਰਦੇ, ਇਹ ਪੁਰਾਤਨ ਰਿਵਾਜ ਸੀ। ਪਰ ਸਤਿਗੁਰੂ ਨਾਨਕ ਜੀ ਜੋ ਜਗਤ ਦੇ ਮਾਲਕ ਸਨ, ਉਹਨਾਂ ਨੇ ਕਿਹਾ ਈਸ਼ਵਰ ਦੀ ਚਾਲ ਐਸੀ ਹੈ, ਮੱਥਾ ਜੋਤ ਨੂੰ ਟੇਕਿਆ ਹੈ, ਜੋ ਜੋਤ ਸ੍ਰੀ ਗੁਰੂ ਅੰਗਦ ਜੀ ਪਾਸ ਚਲੀ ਗਈ ਹੈ। ਜਿਵੇਂ ਦੇਵਤਿਆਂ ਨੇ ਪਰਬਤ ਦੀ ਮਧਾਣੀ ਤੇ ਬਾਸ਼ਕ ਨਾਗ ਦਾ ਨੇਤਰਾ ਪਾ ਕੇ ਸਮੁੰਦਰ ਨੂੰ ਰਿੜਕਿਆ ਸੀ ਤੇ ਚੌਦਾਂ ਰਤਨ ਕੱਢੇ ਸਨ, ਤਿਵੇਂ ਸਤਿਗੁਰੂ ਜੀ ਨੇ ਬ੍ਰਹਿਮੰਡ ਦੀ ਖੋਜ ਕਰਕੇ ਸੱਚ ਤੇ ਸੱਤ ਕਰਤਾਰ ਨੂੰ ਲੱਭਿਆ ਹੈ, ਸੰਸਾਰ ਨੂੰ ਗਿਆਨ ਦੀ ਰੋਸ਼ਨੀ ਦਿੱਤੀ। ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਬਖਸ਼ਣ ਤੋਂ ਪਹਿਲਾਂ ਪ੍ਰੀਖਿਆ ਕਰਕੇ ਪਰਖ ਲਿਆ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਿਰ ਉੱਪਰ ਛਤਰ ਅਸਮਾਨ ਦਾ ਹੀ ਚੰਦੋਆ ਤਾਣ ਦਿੱਤਾ, ਸਭ ਨੂੰ ਪਤਰਾ ਕੇ ਵੇਖਿਆ। ਫੇਰ ਵਸਾਇਆ ਫੇਰੂ ਆਣ ਸਤਿਗੁਰ ਖਡੂਰ। ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ। ਲੱਭ ਵਿਹਾਣੇ ਮਾਨਸਾ ਜਿਉ ਪਾਣੀ ਬੂਰ। ਵਰਿਐ ਦਰਗਹਿ ਗੁਰੂ ਕੀ ਕੁਦਰਤੀ ਨੂਰ। ਜਿਤ ਸੋ ਹੱਥ ਨ ਲੱਭਈ ਤੂੰ ਉਹ ਠਰੂਰ। ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਜੋ ਕਰੇ ਸੋ ਵੰਝੈ ਚੂਰ। ਨੇੜੈ ਦਿਸੈ ਮਾਤ ਲੋਕ ਤੁਝ ਤੁਧ ਸੁਝੈ ਦੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਭਾਈ ਫੇਰੂ ਜੀ ਦੇ ਸੁਪੁੱਤਰ ਭਾਈ ਲਹਿਣਾ ਜੀ ਨੇ ਖਡੂਰ ਨਗਰ ਵਿੱਚ ਰੌਣਕਾਂ ਕੀਤੀਆਂ। ਸਤਿਗੁਰੂ ਜੀ ਨੇ ਆਪਣੇ ਸਿਮਰਨ, ਸੇਵਾ ਤੇ ਚੰਗੇ ਜੀਵਨ ਦੇ ਬਲ ਨਾਲ ਸਾਰਿਆਂ ਦਾ ਹੰਕਾਰ ਤੋੜ ਦਿੱਤਾ। ਲਾਲਚ ਮਨੁੱਖਾਂ ਨੂੰ ਨਾਸ਼ ਕਰਦਾ ਹੈ। ਉਸੇ ਤਰ੍ਹਾਂ ਜਿਵੇਂ ਪਾਣੀ ਉੱਤੇ ਬੂਰ ਆ ਜਾਵੇ ਤਾਂ ਪਾਣੀ ਖਰਾਬ ਹੋ ਜਾਂਦਾ ਹੈ। ਸਤਿਗੁਰੂ ਜੀ ਦੇ ਹਜ਼ੂਰ ਸਦਾ ਕੁਦਰਤੀ ਨੂਰ ਵਸਦਾ ਰਹਿੰਦਾ ਹੈ। ਸਤਿਗੁਰੂ ਜੀ ਐਸੇ ਸ਼ਾਂਤੀ ਸਮੁੰਦਰ ਸਨ ਕਿ ਜਿਸ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਨੌ ਨਿਧੀਆਂ ਤੇ ਬਾਰਾਂ ਸਿੱਧੀਆਂ ਸਦਾ ਕੋਲ ਰਹਿੰਦੀਆਂ ਹਨ।
ਜਿਹੜਾ ਸਤਿਗੁਰੂ ਜੀ ਦੀ ਨਿੰਦਾ ਕਰਦਾ ਹੈ, ਉਹ ਖਤਮ ਹੋ ਜਾਂਦਾ ਹੈ। ਐਸੇ ਪ੍ਰਤਾਪੀ ਗੁਰੂ ਹਨ। ਸਤਿਗੁਰੂ ਜੀ ਦੀ ਮਹਿਮਾ ਬਹੁਤ ਵੱਡੀ ਹੈ। ਇਸ ਤਰ੍ਹਾਂ ਉਸਤਤ ਕਰਨ ਨਾਲ ਉਹਨਾਂ ਦਾ ਰੋਗ ਹੋਰ ਘਟ ਗਿਆ। ਉਹ ਉਸਤਤ ਕਰੀ ਗਏ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ, ਪਿਓ ਦਾਦੇ ਜਿਵੇਹਾ ਪੋਤਾ ਪਰਵਾਨ। ਜਿਨ ਬਾਸਕ ਨੇਤਰੈ ਕੱਤਿਆ ਕਰਨ ਇਹੀ ਤਾਣ, ਜਿਨ ਸਮੁੰਦ ਵਿਰੋਲਿਆ ਕਰ ਮੇਰ ਮਾਧਾਨ। ਚੌਦਹ ਰਤਨ ਨਿਕਾਲਿਅਨ ਕੀਤੋਨ ਚਾਨਾਨ, ਕੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਨ। ਤਣਖ ਚੜਾਇਓ ਸਤ ਦਾ ਜਸ ਅੰਧਾ ਬਾਣ, ਕਲ ਵਿੱਚ ਤੂੰ ਅੰਧਾਰ ਸਾ ਚੜਿਆ ਰਹਿ ਪਾਣ। ਸੱਤੋਂ ਖੇਤ ਜਮਾਇਓ ਸਤੋ ਛਾਵਾਨ, ਨਿਤ ਰਸੋਈ ਤੇਰੀਐ ਘਿਓ ਮੈਦਾ ਖਾਣ। ਚਾਰੇ ਕੁੰਡਾ ਸੁਝਿਓਸ ਮਨ ਮੈਂ ਸ਼ਬਦ ਪਰਵਾਨ। ਆਵਾ ਗੌਣ ਨਿਵਾਰਿਓ ਕਰ ਨਦਰ ਨੀਸਾਨ, ਔਤਰਿਆ ਅਵਤਾਰ ਲੈ ਸੋ ਪੁਰਖ ਸੁਜਾਨ। ਝੱਖੜ ਵਾਉ ਨ ਡੋਲਈ ਪਰਬਤ ਮੇਰਾਨ, ਜਾਣੈ ਬਿਰਥਾ ਜੀ ਕੀ ਜਾਣੀ ਹੂ ਜਾਣ। ਕਿਆ ਸਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ। ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ। ਨਾਨਕ ਹੰਦਾ ਛੱਤਰ ਸਿਰ ਉਮਤ ਹੈਰਾਨ। ਸੋ ਟੀਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇ ਵੇਹਾ ਪੋਤਰਾ ਪ੍ਰਵਾਨ। ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਤਮਿਕ ਸ਼ਕਤੀ ਵਾਲੇ ਮਹਾਨ ਪਾਤਸ਼ਾਹ ਸਨ, ਉਸੇ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਹੋਏ। ਉਸੇ ਹੀ ਤਖਤ ਉੱਪਰ ਬੈਠੇ ਤੇ ਉਸੇ ਤਰ੍ਹਾਂ ਦਰਬਾਰ ਲਾਉਣ ਲੱਗੇ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਤਰ੍ਹਾਂ ਉਹਨਾਂ ਦਾ ਪੁੱਤਰ ਵੀ ਸ਼ਕਤੀ ਵਾਲਾ ਹੋਇਆ। ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਉਹਨਾਂ ਦੇਵਤਿਆਂ ਵਾਂਗ ਬਲੀ ਸਨ, ਜਿਨ੍ਹਾਂ ਨੇ ਸਮੁੰਦਰ ਨੂੰ ਰਿੜਕ ਕੇ ਚੌਦਾਂ ਰਤਨ ਕੱਢੇ ਸਨ। ਸਤਿਗੁਰੂ ਜੀ ਨੇ ਨਿਸ਼ਕਾਮ ਪ੍ਰੇਮ ਨਾਲ ਸਭ ਨੂੰ ਜਿੱਤਿਆ। ਸਤਿਗੁਰੂ ਜੀ ਦਾ ਜੀਵਨ ਮਿਸ਼ਨ ਹੀ ਸੇਵਾ ਤੇ ਪ੍ਰੇਮ ਸੀ। ਜੱਤ ਦੀ ਕਾਠੀ ਪਾਈ। ਸਤਿਗੁਰੂ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਨੂੰ ਪ੍ਰਚਾਰਨ ਵਾਸਤੇ ਹਨੇਰੇ ਤੇ ਅਨਮਤ ਦਾ ਸ਼ਿਕਾਰ ਕਰਨਾ ਸ਼ੁਰੂ ਕੀਤਾ। ਕੂੜ ਦੇ ਬੱਦਲਾਂ ਨੂੰ ਖਿਲਾਰਨ ਵਾਸਤੇ ਸੱਤ ਦਾ ਤਨਕ ਹੱਥ ਲਿਆ ਤੇ ਜਸ ਦਾ ਤੀਰ ਚੜਾਇਆ। ਫੇਰ ਸਮਝੋ ਹਨੇਰੇ ਨੂੰ ਦੂਰ ਕਰਕੇ ਰੋਸ਼ਨੀ ਵਾਲਾ ਗਿਆਨ ਦਾ ਸੂਰਜ ਉਦੈ ਕੀਤਾ। ਚਾਰੇ ਕੁੰਟਾਂ ਵਿੱਚ ਸਤਿਗੁਰੂ ਜੀ ਫਿਰੇ ਤੇ ਭੁੱਲੇ ਲੋਕਾਂ ਨੂੰ ਰਾਹੇ ਪਾਇਆ। ਜਿਵੇਂ ਹਰਿਦੁਆਰ ਗਏ ਸਨ ਤੇ ਜਮਨਾ ਨੂੰ ਰੋਕ ਕੇ ਯਾਤਰੂਆਂ ਨੂੰ ਪਾਰ ਕੀਤਾ ਸੀ। ਲੋਕਾਂ ਅੰਦਰ ਜੋ ਜਨਮ ਮਰਨ ਦਾ ਭੈ ਸੀ, ਉਸ ਨੂੰ ਦੂਰ ਕੀਤਾ। ਲੋਕਾਂ ਨੂੰ ਪਰਮਾਤਮਾ ਦੇ ਮੇਲ ਦਾ ਸਹੀ ਰਾਹ ਦੱਸਿਆ। ਐਸੇ ਮਹਾਂਪੁਰਖ ਅਵਤਾਰ ਲੈ ਕੇ ਉਤਰੇ ਸਨ। ਸਮੇਂ ਦੀ ਹਵਾ, ਅਨਮਤੀਏ, ਸ਼ੈਤਾਨ ਅਤੇ ਗੁਰੂ ਦੋਖੀਆਂ ਕੋਲੋਂ ਸਾਹਿਬ ਨਹੀਂ ਡਰੇ। ਆਪ ਸੁਮੇਰ ਪਰਬਤ ਵਾਂਗ ਅਡੋਲ ਰਹੇ। ਸਤਿਗੁਰੂ ਜੀ ਐਸੇ ਸ਼ਕਤੀਵਾਨ ਸਨ ਜੋ ਦਿਲਾਂ ਦੀਆਂ ਗੱਲਾਂ ਜਾਣ ਜਾਂਦੇ ਸਨ।
ਸੱਤਾ ਤੇ ਬਲਵੰਡ ਆਖਦੇ ਹਨ, ਹੇ ਦਾਤਾ, ਅਸੀਂ ਆਪ ਦੀ ਕੀ ਉਸਤਤ ਕਰੀਏ? ਆਪ ਤਾਂ ਖੁਦ ਬਹੁਤ ਵੱਡੇ ਪ੍ਰਤਾਪੀ ਹੋ ਤੇ ਦਿਲਾਂ ਦੀਆਂ ਜਾਣਨਹਾਰ ਹੋ। ਸੱਤੇ ਡੂਮ ਨੂੰ ਵੀ ਐਸਾ ਦਾਨ ਬਖਸ਼ ਕਿ ਦੇਹ ਅਰੋਗ ਹੋ ਜਾਵੇ। ਸੰਗਤ ਇਹ ਦੇਖ ਕੇ ਹੈਰਾਨ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਾਲਾ ਛੱਤਰ ਸਤਿਗੁਰੂ ਜੀ ਦੇ ਸਿਰ ਉੱਪਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਵਿਚਾਲੇ ਕੋਈ ਫਰਕ ਨਹੀਂ ਸੀ, ਇੱਕ ਜੋਤ ਸਨ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੈ ਤੁਧ ਸਭ ਪਰਵਾਰਿਆ। ਥਾਨ ਸੋ ਤੇਰਾ ਥਾਨ ਹੈ, ਸੱਚ ਤੇਰਾ ਬੈਸਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ। ਸ਼੍ਰੀ ਗੁਰੂ ਰਾਮਦਾਸ ਜੀ ਧੰਨ ਹਨ, ਜਿਨ੍ਹਾਂ ਨੂੰ ਪਰਮਾਤਮਾ ਨੇ ਬਹੁਤ ਸ਼ਕਤੀਆਂ ਬਖਸ਼ੀਆਂ। ਸਤਿਗੁਰੂ ਜੀ ਬਰਕਤਾਂ ਤੇ ਕਰਾਮਾਤਾਂ ਦੇ ਮਾਲਕ ਸਨ। ਸਿੱਖ ਸੰਗਤ ਆਪ ਨੂੰ ਪਰਮਾਤਮਾ ਸਮਝ ਕੇ ਪੂਜਣ ਲੱਗੀ। ਸਤਿਗੁਰੂ ਜੀ ਦਾ ਬਹੁਤ ਹੀ ਸਤਿਕਾਰ ਹੋਇਆ ਹੈ। ਹੇ ਸਤਿਗੁਰੂ ਜੀ, ਆਪ ਅਮਰ ਹੋ, ਕੋਈ ਹੱਥ ਨਹੀਂ ਆਉਂਦੀ, ਕੋਈ ਕੀਮਤ ਨਹੀਂ ਪਾ ਸਕਦਾ। ਆਪ ਦਾ ਪ੍ਰਤਾਪ ਵੱਡਾ ਹੈ। ਆਪ ਨੇ ਸਾਰੀ ਸੰਗਤ ਵਿੱਚੋਂ ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ ਆਦਿ ਖਤਮ ਕਰ ਦਿੱਤੇ ਹਨ। ਆਪ ਜਿਸ ਅਸਥਾਨ ਉੱਪਰ ਬਿਰਾਜਮਾਨ ਹੁੰਦੇ ਹੋ, ਉਹ ਪਵਿੱਤਰ ਹੈ ਤੇ ਆਪ ਦਾ ਪ੍ਰਕਾਸ਼ ਸੱਚ ਦਾ ਹੈ। ਆਪ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਸਰੂਪ ਹੋ। ਸਤਿਗੁਰੂ ਜੀ, ਆਪ ਦੇ ਦਰਸ਼ਨਾਂ ਨਾਲ ਮਨ ਡੋਲਣੋਂ ਰੁਕ ਗਿਆ ਹੈ। ਚਾਰੇ ਜੁਗ ਚੋ ਜੁਗੀ ਪੰਚਾਇਨ ਆਪੇ ਹੋਆ। ਆਪੀ ਨੇ ਆਪ ਸਾਜਿਆ, ਆਪੇ ਹੀ ਥੰਮ ਖਲੋਆ। ਆਪੇ ਪੱਟੀ ਕਲਮ ਆਪ, ਆਪ ਲਿਖਣ ਹਾਰਾ ਹੋਆ। ਸਭ ਉਮਤ ਆਵਣ ਜਾਵਨੀ, ਆਪੇ ਹੀ ਨਵਾਂ ਨਿਰੋਆ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਉਗਵਣੋ ਤੇ ਆਥਵਣੋ, ਚੋ ਰੱਖੀ ਕੀਅਨ ਲੋਆ। ਜਿਨੀ ਗੁਰੂ ਨਾ ਸੇਵਿਓ, ਮਨਮੁਖਾ ਭਇਆ ਮੋਆ। ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਟੋਆ। ਚਾਰੇ ਜਾਗੇ ਚੋ ਜੁਗੀ ਪੰਚਾਇਨ ਆਪੇ ਹੋਆ। ਸੱਤਾ ਤੇ ਬਲਵੰਡ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਸ ਗਾਉਂਦੇ ਹੋਏ ਆਖਦੇ ਹਨ ਕਿ ਪਿਛਲੇ ਚਾਰੇ ਸਤਿਗੁਰੂ ਜੀ ਚਵਾਂ ਜੁਗਾਂ ਦੇ ਮਾਲਕ ਹਨ, ਪੰਜਵੇਂ ਯੁੱਗ ਦੇ ਆਪ ਮਾਲਕ ਹੋ। ਸਮਝੋ ਆਪ ਪਰਮਾਤਮਾ ਰੂਪ ਹੋ, ਜਿਨ੍ਹਾਂ ਨੇ ਜਗਤ ਦੀ ਰਚਨਾ ਕੀਤੀ ਹੈ। ਆਪ ਹੀ ਹਰ ਮਨੁੱਖ ਦੇ ਭਾਗਾਂ ਨੂੰ ਲਿਖਣ ਵਾਲੇ ਹੋ ਤੇ ਆਪ ਹੀ ਕਲਮ, ਦਵਾਤ ਤੇ ਸ਼ਾਹੀ ਹੋ। ਭਾਵ ਸਾਰੀਆਂ ਸ਼ਕਤੀਆਂ ਆਪ ਦੀਆਂ ਹਨ। ਸਾਰੀ ਸੰਗਤ ਆਉਂਦੀ ਤੇ ਜਾਂਦੀ ਹੈ। ਆਪ ਪ੍ਰਕਾਸ਼ਵਾਨ ਤਖਤ ਉੱਪਰ ਬਿਰਾਜਮਾਨ ਹੋ ਤੇ ਉੱਪਰ ਚੰਦੋਆ ਚਮਕ ਰਿਹਾ ਹੈ। ਚੜ੍ਹਦੇ ਤੇ ਲਹਿੰਦੇ ਵਿੱਚ ਆਪਨੇ ਪ੍ਰਕਾਸ਼ ਕੀਤਾ ਹੈ। ਉਹ ਮੂਰਖ ਲੋਕ ਹਨ ਜਿਨ੍ਹਾਂ ਨੇ ਸਤਿਗੁਰੂ ਜੀ ਨੂੰ ਜਾਣਿਆ ਨਹੀਂ।
ਜਾਂ ਸਤਿਗੁਰੂ ਜੀ ਦੀ ਸੇਵਾ ਨਹੀਂ ਕੀਤੀ। ਆਪ ਦੀ ਸ਼ਕਤੀ ਕਈ ਗੁਣਾ ਵੱਡੀ ਹੈ। ਆਪ ਜਗਤ ਦੇ ਮਾਲਕ ਤੇ ਕਰਤਾ ਧਰਤਾ ਹੋ। ਮੈਂ ਕੀ ਉਪਮਾ ਕਰਾਂ? ਮੈਂ ਮੂਰਖ ਬੰਦਾ ਹਾਂ। ਹੇ ਦਾਤਾਰ ਸਤਿਗੁਰੂ ਜੀ, ਬਖਸ਼ੋ, ਬਖਸ਼ੋ। ਜਦ ਦੋਹਾਂ ਭਰਾਵਾਂ ਨੇ ਵਾਰ ਦਾ ਭੋਗ ਪਾਇਆ ਤਾਂ ਉਹਨਾਂ ਦੇ ਤਨ ਕੁੰਦਨ ਵਾਂਗ ਅਰੋਗ ਹੋ ਗਏ। ਕੋਹੜ ਦਾ ਨਾਮ ਨਿਸ਼ਾਨ ਨਾ ਰਿਹਾ। ਉਹਨਾਂ ਦੇ ਸਰੀਰ ਵਿੱਚੋਂ ਸੁਗੰਧੀ ਦੀ ਵਾਸ਼ਨਾ ਆਉਣ ਲੱਗੀ। ਇਹ ਨਜ਼ਾਰਾ ਦੇਖ ਕੇ ਸਾਰੀ ਸਿੱਖ ਸੰਗਤ ਧੰਨ ਸਤਿਗੁਰੂ ਜੀ, ਧੰਨ ਸਤਿਗੁਰੂ ਜੀ ਉਚਾਰਨ ਲੱਗ ਪਈ। ਪ੍ਰਗਟ ਕਰਾਮਾਤ ਸੀ ਸੱਤਾ ਤੇ ਬਲਵੰਡ ਦਾ ਜਿਉਂ ਸਤਿਗੁਰੂ ਜੀ ਦੇ ਚਰਨੀਂ ਡਿੱਗੇ, ਉੱਠਣ ਦਾ ਨਾਮ ਨਾ ਲੈਣ। ਉਹਨਾਂ ਨੂੰ ਨਵਾਂ ਜੀਵਨ ਮਿਲਿਆ। ਜਿਵੇਂ ਮਨੁੱਖ ਦੇ ਮਰ ਜਾਣ ਉੱਤੇ ਸਾਰੇ ਓਪਰੇ ਹੋ ਜਾਂਦੇ ਹਨ, ਸਾਥ ਛੱਡ ਖਲੋਂਦੇ ਹਨ, ਤਿਵੇਂ ਸਤਿਗੁਰੂ ਜੀ ਦੇ ਸਰਾਪ ਦੇਣ ਪਿੱਛੋਂ ਸੱਤੇ ਤੇ ਬਲਵੰਡ ਨਾਲੋਂ ਜਗਤ ਟੁੱਟ ਗਿਆ ਸੀ, ਕਿਉਂਕਿ ਉਹ ਗੁਰੂ ਨਿੰਦਕ ਸਨ। ਜਿਸ ਵੇਲੇ ਸਤਿਗੁਰੂ ਜੀ ਦੀ ਉਸਤਤ ਕੀਤੀ ਤਾਂ ਮੁੜ ਸਤਿਕਾਰੇ ਗਏ। ਕਿਸੇ ਜੀਵ ਨੂੰ ਕਦੀ ਵੀ ਪਰਮੇਸ਼ਰ ਤੇ ਗੁਰੂ ਪੀਰ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਨਿੰਦਾ ਤਾਂ ਕਿਸੇ ਪੁਰਖ ਦੀ ਵੀ ਨਹੀਂ ਕਰਨੀ ਚਾਹੀਦੀ। ਨਿੰਦਾ ਬਹੁਤ ਮਾੜੀ ਹੈ। ਉਸ ਦਿਨ ਤੋਂ ਸੱਤਾ ਤੇ ਬਲਵੰਡ ਫਿਰ ਗੁਰੂ ਘਰ ਵਿੱਚ ਹੀ ਸ਼ਬਦ ਕੀਰਤਨ ਕਰਨ ਲੱਗੇ, ਕਿਉਂਕਿ ਨਾਮ ਬਾਣੀ ਦੀ ਬਰਕਤ ਸੀ ਜੋ ਉਹਨਾਂ ਦੇ ਰੋਗ ਹਟ ਗਏ। ਸਾਹਿਬਾਂ ਦਾ ਬਚਨ ਹੈ, ਨਾਮ ਔਖਦ ਮੋਕੋ ਸਾਧੂ ਦੀਆ, ਕਿਲਬਿਖ ਕਾਟੇ ਨਿਰਮਲ ਥੀਆ, ਅਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਉ। ਮਾਝ ਮਹੱਲਾ ਪੰਜਵਾਂ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।